ਚੋਰੀ ਦੀਆਂ ਵਾਰਦਾਤਾਂ ਆਏ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਚੌਂਕੀ ਕੋਚਰ ਮਾਰਕੀਟ ਦੇ ਅਧੀਨ ਇੱਕ ਬਾਈਕ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਤੇ ਬਾਈਕ ਕਿਸੇ ਆਮ ਵਿਅਕਤੀ ਨੇ ਨਹੀਂ, ਬਲਕਿ ਇੱਕ ਵਿਕਲਾਂਗ ਵਿਅਕਤੀ ਦੇ ਵੱਲੋਂ ਚੋਰੀ ਕੀਤਾ ਗਿਆ। ਜਾਣਕਾਰੀ ਦਿੰਦਿਆਂ ਪੀੜਤ ਰਜਨੀਸ਼ ਦਾ ਕਹਿਣਾ ਹੈ ਕਿ ਉਸ ਦਾ ਬੱਸ ਸਟੈਂਡ ਦੇ ਨੇੜੇ ਜਵਾਹਰ ਨਗਰ ਕੈਂਪ ਦੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਹੈ ਤੇ ਉਸ ਦੇ ਨੇੜੇ ਹੀ ਪਾਰਕਿੰਗ ਏਰੀਆ ਹੈ, ਜਿੱਥੇ ਉਸਨੇ ਆਪਣਾ ਮੋਟਰਸਾਈਕਲ ਪਾਰਕ ਕੀਤਾ ਸੀ। ਜਦ ਕਿਸੇ ਕੰਮ ਨੂੰ ਬਾਹਰ ਜਾਣ ਦੇ ਲਈ ਉਹ 11 ਵਜੇ ਦੇ ਕਰੀਬ ਦਫ਼ਤਰ ਦੇ ਵਿੱਚੋਂ ਬਾਹਰ ਆਇਆ ਤਾਂ ਉਸਨੇ ਮੋਟਰਸਾਈਕਲ ਨਹੀਂ ਵੇਖਿਆ। ਉਸ ਤੋਂ ਬਾਅਦ ਉਸ ਦੇ ਵੱਲੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਪਤਾ ਲੱਗਿਆ ਕਿ ਇੱਕ ਵਿਕਲਾਂਗ ਵਿਅਕਤੀ ਦਿਖਾਈ ਦੇ ਰਿਹਾ, ਉਸ ਦੇ ਨਾਲ ਇੱਕ ਹੋਰ ਸਾਥੀ ਵੀ ਹੈ ਤੇ ਮੋਟਰਸਾਈਕਲ ਦਾ ਲੌਕ ਤੋੜ ਕੇ ਉਹਨਾਂ ਦੇ ਵੱਲੋਂ ਉੱਥੋਂ ਬਾਈਕ ਚੋਰੀ ਕੀਤੀ ਗਈ। ਹਾਲਾਂਕਿ ਇਸ ਤੋਂ ਬਾਅਦ ਕੋਚਰ ਮਾਰਕੀਟ ਚੌਂਕੀ ਦੇ ਵਿੱਚ ਇਸ ਦੀ ਸ਼ਿਕਾਇਤ ਕੀਤੀ ਗਈ ਹੈ।
ਤੁਹਾਡਾ?
ਮੇਰਾ ਨਾਮ ਰਜਨੀਸ਼ ਹੈ ਜੀ।
ਇਹ ਕੀ ਮੈਟਰ ਕੀ ਹੈ? ਮੋਟਰਸਾਈਕਲ ਕਿੱਦਾਂ ਚੱਕਿਆ?
ਮੈਂ ਕੰਮ ਤੇ ਆਇਆ ਸੀ ਆਪਣੀ, ਮੈਂ ਆਫਿਸ ਦੇ ਬਾਹਰ ਮੋਟਰਸਾਈਕਲ ਖੜਾ ਕੀਤਾ ਜੀ ਤੇ ਉਸ ਤੋਂ ਬਾਅਦ ਮੈਂ ਥੋੜਾ ਕੰਮ ਕਰਨ ਲਈ ਪਰ ਥੋੜਾ ਪਰੇ ਗਿਆ ਮੈਂ 10-15 ਮਿੰਟ ਲਈ, ਵਾਪਸ ਆਇਆ ਤਾਂ ਮੇਰਾ ਮੋਟਰਸਾਈਕਲ ਹੈ ਨਹੀਂ ਸੀ।
ਕਿੱਥੇ ਸੀ ਆਫਿਸ ਤੁਹਾਡਾ?
ਸਾਡਾ ਬੱਸ ਸਟੈਂਡ ਜਵਾਹਰ ਨਗਰ ਕੈਂਪ।
ਤੇ ਸਰ, ਕੰਪਲੇਂਟ ਕੀਤੀ ਤੁਸੀਂ?
ਹਾਂਜੀ, FIR ਕਰਾਤੀ ਹੈ ਜੀ।
ਕਿਹੜੀ ਜਗ੍ਹਾ?
ਕੋਚਰ ਮਾਰਕੀਟ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਦੇਖਿਆ ਮੁੰਡਾ?
ਹਾਂਜੀ, ਹਾਂਜੀ।
ਪਛਾਣ ਚ ਸੀ ਮੁੰਡਾ?
ਪਛਾਣ ਚ ਨਹੀਂ ਆਈ ਕਿਸੇ ਦਾ।
ਕੀ ਨਿਸ਼ਾਨੀ ਕੀ ਸੀ ਬੰਦੇ ਦੀ?
ਉਹ ਜੀ ਇੱਕ ਸਾਈਡ ਤੋਂ ਹੀ ਲੱਤ ਖਰਾਬ ਸੀ।
ਲੱਗਦਾ ਵੀ ਹੈਂਡੀਕੈਪ ਹੀ ਹੈ ਬੰਦਾ ਜਿਹਨੇ ਤੇ ਚੋਰੀ ਕੀਤੀ ਹੈ।
ਲੱਗ ਤਾਂ ਰਿਹਾ ਜੀ ਸੀਸੀਟੀਵੀ ਤੋਂ।
ਐਕਟਿਵਾ ਲੈ ਕੇ ਉਹੀ ਜਾ ਰਿਹਾ?
ਹਾਂਜੀ, ਮੋਟਰਸਾਈਕਲ ਸਾਹਮਣੇ।
ਮੋਟਰਸਾਈਕਲ ਕੀ ਨੰਬਰ ਕੀ ਸੀ ਉਹਦਾ?
PB 10 BU 8157।
ਅੱਛਾ, ਤੇ ਕਿਹੜੇ ਰੰਗ ਦਾ ਹੈ?
ਸਿਲਵਰ ਕਲਰ ਦਾ ਜੀ, ਸਪਲੈਂਡਰ 2014 ਮਾਡਲ ਹੈ।
ਲੱਗਦਾ ਵੀ ਅੱਜ ਦੇ ਟਾਈਮ 'ਚ ਜੇ ਕੋਈ ਮੋਟਰਸਾਈਕਲ ਗੁੰਮ ਹੋ ਜਾਵੇ, ਚੋਰੀ ਹੋ ਜਾਵੇ ਤੇ ਬਣਾਉਣਾ ਬੜਾ ਔਖਾ ਹੈ।
ਬਹੁਤ ਔਖਾ ਜੀ।
ਤੇ ਕੀ ਮੈਸੇਜ ਦੇਣਾ ਚਾਹੋਗੇ ਆਪਣੇ, ਜਿੱਦਾਂ ਲੋਕਾਂ ਨੂੰ ਸੇਫ ਰਹਿਣਾ ਚਾਹੀਦਾ?
ਆਪਣੀ ਬਾਈਕ ਆਪਣੇ ਸਾਹਮਣੇ ਰੱਖੋ, ਕਿਤੇ ਬਾਹਰ ਪਾਰਕਿੰਗ 'ਚ ਨਾ ਖੜੀ ਕਰੋ ਕਿਸੇ ਪਾਸੇ ਵੀ। ਅੱਜ ਕੱਲ੍ਹ ਪਤਾ ਨਹੀਂ ਲੱਗਦਾ ਕਦੋਂ, ਅੱਜ ਕੱਲ੍ਹ ਚੋਰਾਂ ਦਾ ਕੋਈ ਪਤਾ ਨਹੀਂ ਹੈ।
ਠੀਕ ਹੈ।